ਚਲੋ ਆ ਜਾਓ, ਆਪਾਂ ਫਿਰ ਸਟਾਰਟ ਕਰਦੇ ਹਾਂ ਜੀ ਸੂਟਾਂ ਦਾ ਨਵਾਂ ਕਲੈਕਸ਼ਨ। ਅਲੱਗ-ਅਲੱਗ ਕਲਰ ਨੇ, ਇਹ ਹੈਗਾ ਜੀ ਪਿੰਕ ਕਲਰ ਤੇ ਨਾਲੇ ਤੁਸੀਂ ਅੱਗੇ ਵੇਖ ਸਕਦੇ ਹੋ peach colour, orange colour, green colour, ਵੱਖ-ਵੱਖ ਕਲਰ ਡਿਜ਼ਾਈਨਸ ਆਉਣਗੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਆਪ ਦੀ ਸੁਨੈਨਾ ਤੁਹਾਡਾ welcome ਕਰਦੀ ਹਾਂ ਜੀ ਸੂਰਤ ਦੀ ਲਾਰਜੈਸਟ ਮੈਨੂਫੈਕਚਰਿੰਗ ਕੰਪਨੀ Ajmera Fashion ਦੇ ਵਿੱਚ। ਹਾਂਜੀ, ਆ ਜਾਓ, ਆਪਾਂ ਤੁਹਾਨੂੰ ਅੱਜ ਦੱਸ ਦਿੰਨੇ ਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੂਟਾਂ ਦਾ ਕਲੈਕਸ਼ਨ, ਜਿਹਦਾ ਆਪਣੇ ਕੋਲ ਜਿਹੜਾ ਸਟਾਰਟਿੰਗ ਪ੍ਰਾਈਸ ਹੈ ਉਹ ਹੁੰਦਾ ਹੈ ਜੀ 78 ਰੁਪੀਸ। ਬਿਲਕੁਲ ਤੁਸੀਂ ਸਹੀ ਸੁਣਿਆ, ਇਹ ਹੁੰਦਾ ਹੈ 78 ਰੁਪੀਸ, ਓਨਲੀ ਔਨ 78 ਰੁਪੀਸ। ਅੱਜਕੱਲ ਤੁਸੀਂ ਕਿੱਥੇ ਵੀ ਕੁਝ ਵੀ ਲੈਣ ਜਾਓਗੇ, ਤੁਹਾਨੂੰ 78 ਰੁਪੀਸ ਕੁਝ ਵੀ ਨਹੀਂ ਮਿਲਣਾ ਜੀ, ਇੱਕ ਦੁਪੱਟਾ ਨਹੀਂ ਆਉਂਦਾ ਅੱਜਕੱਲ, ਬਟ ਆਪਣੇ ਕੋਲ ਉਹ ਵੀ ਆਉਂਦਾ ਹੈ। ਕੋਈ ਗੱਲ ਨਹੀਂ, ਤੁਸੀਂ ਸੂਟਾਂ ਦੇ ਨਾਲ ਆਪਣੇ ਲਹਿੰਗਾ, ਸੂਟ, ਕੁੜਤੀਜ਼, ਜਿਹਦੇ ਵਿੱਚ ਵੀ ਤੁਹਾਨੂੰ ਤਿੰਨ ਵੈਰਾਈਟੀ ਮਿਲਣਗੀ, ਓਨਲੀ ਕੁੜਤੀ, ਕੁੜਤੀ ਦੇ ਟੌਪ ਬਾਟਮ ਤੇ ਕੰਪਲੀਟ 3 ਪੀਸ ਦਾ ਸੂਟ, ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ Ajmera Fashion ਦੇ ਵਿੱਚ ਮਿਲ ਜਾਣਗੀਆਂ। ਚਲੋ ਆ ਜਾਓ, ਆਪਾਂ ਫਿਰ ਸਟਾਰਟ ਕਰਦੇ ਹਾਂ ਜੀ ਸੂਟਾਂ ਦਾ ਨਵਾਂ ਕਲੈਕਸ਼ਨ। ਹਾਂਜੀ, ਇਹ ਹੈ ਸਾਡਾ ਫਰਸਟ ਪੀਸ, ਤੁਸੀਂ ਵੇਖ ਸਕਦੇ ਹੋ ਇਹ ਹੈ ਜੀ ਕਾਟਨ ਦੇ ਵਿੱਚ, ਜਿਹਦੇ ਉੱਤੇ ਤੁਸੀਂ ਨੈਕ ਵੇਖ ਸਕਦੇ ਹੋ, ਰਾਉਂਡ ਨੈਕ ਹੈਗਾ, ਇਸ ਦੇ ਉੱਤੇ ਥ੍ਰੈਡ ਵਰਕ ਦੀ ਕਢਾਈ ਕੀਤੀ ਹੋਈ ਆ, ਨਾਲੇ ਡਿਜੀਟਲ ਪ੍ਰਿੰਟ ਕੀਤਾ ਹੋਇਆ ਹੈ। ਥੱਲੇ ਤੁਸੀਂ ਵੇਖ ਸਕਦੇ ਹੋ ਜੀ ਲੈਸ ਦਾ ਬਾਰਡਰ ਲੱਗਿਆ ਹੋਇਆ ਹੈ, ਜਿਹੜਾ ਆਪਣੇ ਬੋਲਦੇ ਆ ਨਾ ਦੋ ਪ੍ਰਕਾਰ ਦੀ ਨੈਟ ਆਉਂਦੀ ਆ, ਇਹ ਦੂਜੇ ਪ੍ਰਕਾਰ ਦਾ ਨੈਟ ਦਾ ਬਾਰਡਰ ਲੱਗਿਆ ਹੈ। ਉਹਦੇ ਵਿੱਚ ਹੀ ਤੁਸੀਂ ਵੇਖ ਸਕਦੇ ਹੋ ਸਿਰੋਸਕੀ ਵਰਕ, ਜਿਵੇਂ ਕਿੰਨਾ ਸੋਹਣਾ ਲੁੱਕ ਦਿੰਦਾ ਹੈ ਜੀ ਸੂਟ ਨੂੰ। ਨਾਲੇ ਆਪਾਂ ਇਹਦੀ ਬਾਟਮ ਦੀ ਗੱਲ ਕਰਦੇ ਹਾਂ ਜੀ, ਆਹ ਹੈਗਾ ਜੀ ਇਹਦਾ ਬਾਟਮ, ਸੇਮ ਪੀਚ ਕਲਰ ਦਾ ਬਾਟਮ ਆਊਗਾ। ਨਾਲੇ ਇਹਦਾ ਦੁਪੱਟਾ ਜਿਹੜਾ ਸਭ ਤੋਂ ਵਧੀਆ ਨੇ, ਇਸ ਸੂਟ ਦਾ ਜੋ ਦੁਪੱਟਾ ਹੈ ਜੀ ਉਹ ਆਉਂਦਾ ਹੈ 2.5 ਮੀਟਰ ਦਾ। ਆਪਣੇ ਉਹ ਹੀ ਫੁਲਕਾਰੀ ਦੁਪੱਟੇ ਚੱਲਦੇ ਨੇ ਜੀ। ਹਾਂਜੀ, ਆਹ ਵੇਖੋ ਜੀ ਦੁਪੱਟਾ ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈਗਾ। ਜਿਵੇਂ ਤੁਸੀਂ ਇਹਦਾ ਬਾਰਡਰ ਵੇਖ ਸਕਦੇ ਹੋ ਕਿੰਨਾ ਸੋਹਣਾ ਹੈ। ਨਾਲੇ ਜੇ ਤੁਸੀਂ ਕੁਝ ਵੇਖਣ 'ਚ ਗਲਤੀ ਨਹੀਂ ਕਰਦੇ ਹੋ ਤਾਂ ਇੱਕ ਵਾਰੀ ਫੇਰ ਵੇਖ ਲਓ, ਇਹਦੇ ਸੀਕੁਐਂਸ ਦਾ ਵੀ ਵਰਕ ਕੀਤਾ ਹੋਇਆ ਹੈ ਥ੍ਰੈਡ ਦੇ ਉੱਤੇ, ਜਿਹੜਾ ਇਹਨੂੰ ਸ਼ਾਨਦਾਰ ਲੁੱਕ ਦਿੰਦਾ ਹੈ। ਨਾਲੇ ਤੁਸੀਂ ਇਹਦੀ ਲੈਂਥ ਵੇਖੋਗੇ ਤਾਂ ਕਿੰਨਾ ਸੋਹਣਾ ਦੁਪੱਟਾ ਹੈ ਫੁੱਲ ਲੈਂਥ ਦੇ ਵਿੱਚ, ਭਾਵੇਂ ਕਿੰਨੀ ਮਰਜ਼ੀ ਲੰਬੀ ਕੁੜੀ ਹੋਵੇ ਉਹਨੂੰ ਵੀ ਚੱਲ ਜੂ। ਚਲੋ ਆਪਾਂ ਹੁਣ ਗੱਲ ਕਰਦੇ ਹਾਂ ਨੈਕਸਟ ਸੂਟ ਦੀ। ਆਹ ਵੇਖੋ ਜੀ, ਇਹ ਹੈਗਾ ਇਹਦਾ next suit, mustard yellow colour, ਜਿਹਦੇ ਉੱਤੇ ਵੀ ਡਿਜੀਟਲ ਪ੍ਰਿੰਟ ਕੀਤੀ ਹੋਈ ਆ। ਡਿਜੀਟਲ ਪ੍ਰਿੰਟ ਦੇ ਨਾਲੋਂ ਤੁਸੀਂ ਇਹਦਾ ਨੈਕ ਦੇਖ ਸਕਦੇ ਹੋ ਕਿੰਨਾ ਸੋਹਣਾ ਨੈਕ ਹੈ। ਇਸ ਨੈਕ ਦੇ ਉੱਤੇ ਵੀ ਕਢਾਈ ਕੀਤੀ ਹੋਈ ਆ ਥ੍ਰੈਡ ਦੀ ਤੇ ਉਹਦੇ ਉੱਤੇ ਹੀ ਸਿਰੋਸਕੀ ਦਾ ਵਰਕ। ਨਾਲੇ ਤੁਸੀਂ ਦੇਖੋ ਨੈਟ ਦਾ ਇੱਥੇ ਬਾਰਡਰ ਦਿੱਤਾ ਹੋਇਆ ਹੈ ਥੱਲੇ, ਉਹ ਵੀ ਕਿੰਨਾ ਸੋਹਣਾ ਲੁੱਕ ਦਿੰਦਾ ਹੈ ਜੀ, ਬਿਲਕੁਲ ਇੱਕਦਮ ਸ਼ਾਨਦਾਰ। ਜਿਹੜਾ ਬਾਰਡਰ ਹੈ ਉਹ ਵੀ ਕੱਟ ਵਰਕ ਦਾ ਹੈਗਾ ਜੀ। ਨਾਲੇ ਇਹਦਾ ਬਾਟਮ ਦੀ ਗੱਲ ਕਰ ਲੈਣਾ, ਉਹ ਵੀ ਜੀ ਪਲੇਨ ਬਾਟਮ ਆਊਗੀ ਜੀ ਇਹਦੇ ਵੀ। ਆਹ ਵੇਖੋ ਜੀ ਪਲੇਨ ਬਾਟਮ। ਨਾਲੇ ਇਹਦੇ ਦੁਪੱਟੇ ਦੀ ਗੱਲ ਕਰਦੇ ਆ, ਉਹ ਵੀ ਸੇਮ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਆਊਗਾ 2.5 ਮੀਟਰ ਦਾ। ਚਲੋ ਹੁਣ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ।
ਹਾਂਜੀ, ਆਹ ਵੇਖੋ ਜੀ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਹੈ ਜੀ। ਇੰਨਾ ਸੋਹਣਾ ਦੁਪੱਟਾ ਤੁਹਾਨੂੰ ਕਿਤੇ ਹੋਰ ਨਹੀਂ ਮਿਲਣਾ, ਇਹ ਸਭ ਤੁਹਾਨੂੰ ਮਿਲ ਜੂਗਾ ਜੀ Ajmera Fashion ਦੇ ਵਿੱਚ। ਚਲੋ ਹੁਣ ਆਪਾਂ ਦੱਸ ਦੇਣਾ ਤੁਸੀਂ ਕਿਵੇਂ ਇਹਨੂੰ ਪਰਚੇਸ ਕਰੋਗੇ। ਸੋਚ ਤਾਂ ਰਹੇ ਹੋਵੋਗੇ ਕਿ ਆਪਾਂ ਕਿਵੇਂ ਲੈ ਲਈਏ ਇਹਨਾਂ ਚੀਜ਼ਾਂ ਨੂੰ। ਕੋਈ ਗੱਲ ਨਹੀਂ ਜੀ, ਟੈਨਸ਼ਨ ਲੈਣ ਦੀ ਲੋੜ ਹੈ ਨਹੀਂ। ਇਹ ਸਾਰੀਆਂ ਚੀਜ਼ਾਂ ਜੀ ਤੁਹਾਨੂੰ ਮਿਲ ਜਾਣਗੀਆਂ Ajmera Fashion ਦੇ ਵਿੱਚ। Ajmera Fashion ਤੁਸੀਂ ਸੋਚ ਰਹੇ ਹੋਵੋਗੇ ਕਿੱਥੇ ਹੈਗਾ? ਹਾਂਜੀ, ਮੈਂ ਤੁਹਾਨੂੰ ਦੱਸ ਦਿੰਨੀ ਆ। ਸੂਰਤ ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ। ਹਾਂਜੀ, ਰਘੁਕੁਲ ਟੈਕਸਟਾਈਲ ਮਾਰਕੀਟ, ਉਹਦੇ ਵਿੱਚ ਥਰਡ ਫਲੋਰ ਤੇ ਤੁਹਾਨੂੰ ਆਉਣਾ ਹੈ। 3 ਨੰਬਰ ਗੇਟ ਤੋਂ 15 ਨੰਬਰ ਦੀ ਲਿਫਟ ਤੋਂ ਸਿੱਧਾ ਥਰਡ ਫਲੋਰ ਦੇ ਉੱਤੇ ਤੁਹਾਨੂੰ ਮਿਲ ਜੇਗਾ ਜੀ Ajmera Fashion ਦਾ ਰਿਸੈਪਸ਼ਨਿਸਟ। ਉੱਥੇ ਉਹ ਤੁਹਾਨੂੰ ਸੇਲਸ ਟੀਮ ਤੋਂ ਮਿਲਾ ਦਊਗਾ, ਜਿੱਥੇ ਤੁਹਾਨੂੰ ਸਾਰੀਆਂ ਚੀਜ਼ਾਂ ਇੱਥੇ ਇੱਕ ਹੀ ਛੱਤ ਦੇ ਥੱਲੇ ਮਿਲ ਜਾਣਗੀਆਂ। ਹਾਂਜੀ, ਜੇ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ, ਤੁਹਾਨੂੰ ਆਨਲਾਈਨ ਵੇਖ ਕੇ ਤੁਸੀਂ ਅਗਰ ਕੋਈ ਚੀਜ਼ ਤੁਹਾਨੂੰ ਪਸੰਦ ਆ ਰਹੀ ਆ ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਇਹਨਾਂ ਦਾ ਲੈ ਲਓ ਜੀ ਸਕਰੀਨਸ਼ਾਟ। ਸਕਰੀਨਸ਼ਾਟ ਲੈ ਕੇ ਸਕਰੀਨ ਤੇ ਤੁਹਾਨੂੰ ਇੱਕ ਨੰਬਰ ਸ਼ੋ ਹੋ ਰਿਹਾ ਹੈ, ਉਹਦੇ ਤੇ ਤੁਸੀਂ ਭੇਜ ਦਿਓ। ਸਾਡੇ ਸੇਲਸ ਟੀਮ ਤੁਹਾਨੂੰ ਕੰਟੈਕਟ ਕਰਨਗੇ ਔਰ ਤੁਹਾਨੂੰ ਵੀਡੀਓ ਕਾਲ ਤੇ ਵੀ ਸਾਰੀਆਂ ਚੀਜ਼ਾਂ ਵਿਖਾ ਦੇਣਗੇ। ਜਿਹੜੀ ਚੀਜ਼ਾਂ ਤੁਸੀਂ ਸਿਲੈਕਟ ਕਰੋਗੇ, ਟਰਾਂਸਪੋਰਟ ਦੇ ਜ਼ਰੀਏ ਉਹ ਤੁਹਾਡੇ ਕੋਲ ਪਹੁੰਚ ਜਾਣਗੀਆਂ। ਚਲੋ ਹਾਂਜੀ, ਆਪਾਂ ਗੱਲ ਕਰ ਲੈਂਦੇ ਜੀ ਤੀਜੇ ਸੂਟ ਦੀ। ਵੇਖੋ ਜੀ ਨਵਾਂ ਸੂਟ। ਹਾਂਜੀ, ਡਿਜੀਟਲ ਪ੍ਰਿੰਟ ਕੀਤਾ ਹੋਇਆ ਹੈ ਜੀ ਕਾਟਨ ਦੇ ਉੱਤੇ। ਨਾਲੇ ਤੁਸੀਂ ਨੈਕ ਵੀ ਵੇਖ ਸਕਦੇ ਹੋ, ਥ੍ਰੈਡ ਦਾ ਵਰਕ ਕੀਤਾ ਹੋਇਆ ਹੈ ਤੇ ਉਹਦੇ ਉੱਤੇ ਸਿਰੋਸਕੀ ਵਰਕ ਹੈ। ਕਿੰਨਾ ਸੋਹਣਾ ਲੁੱਕ ਦਿੰਦਾ ਹੈ ਜੀ। ਇਹ ਜਿਹੜੇ ਕਲਰ ਹੁੰਦੇ ਨੇ ਜੀ, ਇਹ ਆਪਣੇ ਜਿਹੜੀ ਏਜ ਲੇਡੀਜ਼ ਹੁੰਦੀ ਹੈ ਨਾ, ਉਹ ਪਾਉਂਦੇ ਨੇ। ਤੇ ਇਹਨਾਂ ਦਾ ਸੇਮ ਬਾਟਮ ਵੇਖੋ ਜੀ, ਪਿੰਕ ਕਲਰ ਦਾ, ਕਿੰਨਾ ਸੋਹਣਾ ਪਿੰਕ ਕਲਰ ਹੈ। ਤੇ ਨਾਲੇ ਤੁਸੀਂ ਵੇਖੋ ਜੀ ਦੁਪੱਟਾ ਇਹਦਾ ਵੇਖ ਸਕਦੇ ਹੋ, ਕੋਟਨ ਦਾ ਦੁਪੱਟਾ ਦਿੱਤਾ ਹੋਇਆ ਹੈ ਤੁਹਾਨੂੰ ਫੁੱਲ ਲੈਂਥ ਦਾ, ਇਹ ਵੀ ਡਿਜੀਟਲ ਪ੍ਰਿੰਟ ਦਾ। ਵੇਖੋ ਜੀ ਕਿੰਨਾ ਸੋਹਣਾ ਬਾਰਡਰ ਹੈਗਾ। ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈ, ਡਿਜੀਟਲ ਪ੍ਰਿੰਟ ਤੁਸੀਂ ਵੇਖ ਸਕਦੇ ਹੋ। ਨਾਲੇ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹ ਤੁਹਾਨੂੰ ਇੱਕ ਪੀਸ ਨਹੀਂ ਮਿਲਣਾ ਜੀ। ਤੁਸੀਂ ਸੋਚ ਰਹੇ ਹੋਵੋਗੇ ਕਿ ਆਪਾਂ ਪਰਚੇਸ ਕਰ ਲਈਏ ਇੱਕ ਪੀਸ, ਨਹੀਂ ਜੀ ਨਹੀਂ, ਤੁਹਾਨੂੰ ਇਹ ਪੂਰਾ ਸੈੱਟ ਲੈਣਾ ਪੈਣਾ ਹੈਗਾ, ਜਿਹਦੇ ਵਿੱਚ ਤੁਹਾਨੂੰ 5 ਦੇ 6 ਪੀਸ, 7 ਪੀਸਾਂ ਦਾ ਐਵੇਂ ਸੈੱਟ ਆਉਂਦਾ ਹੈ ਜੀ, ਅਲੱਗ-ਅਲੱਗ ਕੈਟਲੌਗ ਦੀ। ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ। ਜਿਵੇਂ ਕਿ ਇਹ ਕੈਟਲੌਗ ਹੈ, ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਅਲੱਗ-ਅਲੱਗ ਕਲਰ ਨੇ। ਇਹ ਹੈਗਾ ਜੀ ਪਿੰਕ ਕਲਰ, ਤੇ ਨਾਲੇ ਤੁਸੀਂ ਅੱਗੇ ਵੇਖ ਸਕਦੇ ਹੋ peach colour, orange colour, green colour, ਵੱਖ-ਵੱਖ ਕਲਰ ਡਿਜ਼ਾਈਨਸ ਆਉਣਗੀਆਂ। ਤੇ ਨਾਲੇ ਹੁਣ ਆਪਾਂ ਗੱਲ ਕਰਨੇ ਜੀ ਇੱਕ ਹੋਰ ਫੈਬਰਿਕ ਦੀ। ਇਹ ਹੈਗਾ ਜੀ ਮਸਲੀਨ। ਆਪਣੇ ਜਿਹੜੀ ਏਜ ਲੇਡੀਜ਼ ਹੁੰਦੇ ਨੇ, ਉਹ ਇਹਨਾਂ ਟਾਈਪ ਦਾ ਕਲਰ ਲੈਂਦੀਆਂ ਨੇ ਹਰ ਵਾਰੀ। ਜਿਹੜੇ ਤੇ ਤੁਸੀਂ ਨੀਚੇ ਬਾਰਡਰ ਵੇਖ ਸਕਦੇ ਹੋ, ਕਢਾਈ ਦਾ ਬਾਰਡਰ ਹੈਗਾ, ਕਿੰਨਾ ਸੋਹਣੀ ਕਢਾਈ ਕੀਤੀ ਹੋਈ ਹੈ ਜੀ। ਜਿਹੜੀ ਤੁਸੀਂ ਬਾਰਡਰ ਵੇਖ ਰਹੇ ਹੋ, ਉਹ ਵੀ ਨੈਟ ਦੇ ਉੱਤੇ ਹੀ ਹੈਗਾ। ਨਾਲੇ ਜਿਹੜਾ ਪ੍ਰਿੰਟ ਹੈ, ਉਹ ਵੀ ਕਿੰਨਾ ਸੋਹਣਾ ਪ੍ਰਿੰਟ ਹੈ। ਇਹਦੀ ਸੇਮ ਇਸ ਤਰ੍ਹਾਂ ਦੀ ਹੀ ਗ੍ਰੇ ਕਲਰ ਦੀ ਬੋਟਮ ਹੈਗੀ ਜੀ, ਉਹ ਵੀ 3 ਮੀਟਰ ਦੀ ਬਾਟਮ ਆਉਂਦੀ ਹੈ ਜੀ। ਨਾਲੇ ਇਹਦੇ ਦੁਪੱਟਾ ਵੇਖੋ ਜੀ, ਗ੍ਰੇ ਕਲਰ ਦਾ ਕਿੰਨਾ ਗਾਰਲਿਸ਼ ਲੁੱਕ ਦਿੰਦਾ ਹੋਇਆ ਦੁਪੱਟਾ। ਇਹਦੇ ਤੇ ਵੀ ਬਾਰਡਰ ਤੇ ਵਰਕ ਕੀਤਾ ਹੋਇਆ, ਕਿੰਨਾ ਸੋਹਣਾ ਹੈ। ਹਾਂਜੀ, ਆਹ ਵੇਖੋ ਜੀ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਹੈਗਾ। ਦੇਖੋ ਜੀ, ਪੂਰੇ ਦੁਪੱਟੇ ਤੇ ਹੀ ਇਹਦੇ ਤੇ ਬਾਰਡਰ ਲੱਗਿਆ ਹੋਇਆ ਹੈ। ਜਿਵੇਂ ਤੁਸੀਂ ਸੂਟ ਵੇਖਿਆ ਸੀਗਾ, ਸੇਮ ਉਵੇਂ ਦਾ ਹੀ ਬਾਰਡਰ ਲੱਗਿਆ ਹੋਇਆ ਹੈ, ਸੇਮ ਇਸੇ ਤਰ੍ਹਾਂ ਦੀ। ਹੁਣ ਤੁਸੀਂ ਜਾਣਦੇ ਹੋ ਕਿ ਹਾਲੇ ਚਲੀ ਜਾਂਦਾ ਹੈ ਜੀ ਵਿੰਟਰ। ਵਿੰਟਰ ਦੇ ਵਿੱਚ ਆਪਾਂ ਪਾਉਂਦੇ ਹਾਂ ਜੀ ਵੂਲਨ ਸੂਟ ਜਾਂ ਫਿਰ ਵਿੰਟਰ ਟਾਈਪ ਦੇ ਸੂਟ, ਜਿਹੜੇ ਕਿ ਆਪਾਂ ਨੂੰ ਸਰਦੀ ਤੋਂ ਬਚਾਉਣ। ਇਸੇ ਤਰ੍ਹਾਂ ਦਾ ਮੈਂ ਇੱਕ ਹੋਰ ਨਵਾਂ ਕਲੈਕਸ਼ਨ ਲੈ ਕੇ ਆਈ ਹਾਂ ਜੀ। ਆਹ ਵੇਖੋ ਜੀ, ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਹੈ, ਗ੍ਰੀਨ ਕਲਰ ਤੇ ਨਾਲੇ ਡਬਲ ਸ਼ੇਡਡ ਕਲਰ ਹੈ। ਥੱਲੇ ਤੁਸੀਂ ਵੇਖੋਗੇ ਤਾਂ ਤੁਹਾਨੂੰ ਇੱਕ ਕਰੀਮ ਕਲਰ ਦਾ ਬਾਰਡਰ ਦਿਖੂਗਾ ਜੀ। ਮੈਂ ਤੁਹਾਨੂੰ ਦਿਖਾ ਦਿੰਨੀ ਆ, ਇੱਕ ਵਾਰੀ ਵੇਖ ਲਓ। ਹਾਂਜੀ, ਤੇ ਨਾਲੇ ਇਹ ਹੈਗੇ ਆ ਜੀ ਇਹਦੇ ਸਲੀਵਸ। ਸਲੀਵ ਵੀ ਤੁਸੀਂ ਵੇਖ ਸਕਦੇ ਹੋ, ਸਲੀਵ ਤੇ ਵੀ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈ। ਇਹ ਹੈਗਾ ਜੀ ਡਿਜੀਟਲ ਪ੍ਰਿੰਟ, ਇਹਦੇ ਤੇ ਕੋਈ ਵਰਕ ਨਹੀਂ ਹੈਗਾ, ਇਹਦੇ ਤੇ ਪ੍ਰਿੰਟ ਕੀਤਾ ਹੋਇਆ ਹੈ। ਨਾਲੇ ਜੀ ਇਹਦਾ ਬਾਟਮ ਦੀ ਗੱਲ ਕਰੀਏ ਤਾਂ ਬਾਟਮ ਵੀ ਇਹਦਾ ਮਿਲੂਗਾ ਤੁਹਾਨੂੰ ਗ੍ਰੀਨ ਕਲਰ ਦਾ। ਆਹ ਵੇਖੋ ਜੀ, ਗ੍ਰੀਨ ਕਲਰ ਦਾ। ਨਾਲੇ ਇਹਦੇ ਦੁਪੱਟੇ ਦੀ ਗੱਲ ਕਰ ਲੈਂਦੇ ਆ ਜੀ। ਦੁਪੱਟਾ ਵੀ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ। ਆਹ ਵੇਖੋ ਜੀ, ਕਿੰਨਾ ਸ਼ਾਨਦਾਰ ਦੁਪੱਟਾ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ, ਇੰਨਾ ਸੋਹਣਾ ਦੁਪੱਟਾ ਕਿਤੇ ਨਹੀਂ ਮਿਲਣਾ ਜੀ। ਐਵੇਂ ਲੱਗਦਾ ਹੈ ਜਿਵੇਂ ਕਿ ਸੋਲ, ਬਿਲਕੁਲ ਸੋਲ ਜਿਹਾ ਹੀ ਦੁਪੱਟਾ ਹੈ ਜੀ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਸਕਦੇ ਹੋ Ajmera Fashion ਦੇ ਵਿੱਚ। ਹਾਂਜੀ ਬਿਲਕੁਲ, Ajmera Fashion ਦੇ ਵਿੱਚ ਜੋ ਹੋਲਸੇਲਰ, ਰਿਟੇਲਰ ਦੋਵਾਂ ਨੂੰ ਹੀ ਮੈਨੂਫੈਕਚਰਿੰਗ ਰੇਟ 'ਚ ਹੀ ਇਹ ਸਾਰੀਆਂ ਚੀਜ਼ਾਂ ਦੇ ਦਿੰਦਾ ਹੈ। ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਇਹ ਜਿਹੜੀ ਚੀਜ਼ਾਂ ਤੁਸੀਂ ਪਰਚੇਸ ਕਰੋਗੇ ਤਾਂ ਤੁਸੀਂ ਲੈਣ ਵੀ ਆ ਸਕਦੇ ਹੋ, ਆਨਲਾਈਨ ਵੀ ਲੈ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ। ਨਾਲੇ ਗੱਲ ਕਰਦੇ ਹਾਂ ਜੀ ਟਰਾਂਸਪੋਰਟ ਦੀ। ਤੁਸੀਂ ਸੋਚ ਰਹੇ ਹੋਵੋਗੇ ਜੇਕਰ ਇਹ ਜਿਹੜੇ ਪੀਸ ਤੁਸੀਂ ਲੈ ਰਹੇ ਹੋ ਉਹਨਾਂ 'ਚ ਕੋਈ ਪੀਸ ਡੈਮੇਜ ਆ ਜੂ, ਜਾਂ ਫਿਰ ਹੋ ਸਕਦਾ ਹੈ ਕਿ ਕਿਹੜੇ ਰਾਹ ਦੇ ਵਿੱਚ ਹੋ ਸਕਦਾ ਹੈ ਕਿ ਤੁਹਾਡਾ ਪੈਕੇਜ ਲਾਪਤਾ ਹੋ ਜੇ, ਤੁਹਾਨੂੰ ਨਾ ਮਿਲੇ। ਕੋਈ ਗੱਲ ਨਹੀਂ ਜੀ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਜੀ। Ajmera Fashion ਜਿਹੜਾ ਹੈ ਉਹ ਤੁਹਾਡਾ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਇੱਕੋ ਵਾਰੀ ਕਰਕੇ ਦਿੰਦਾ ਹੈ। ਕਿਵੇਂ, ਉਹ ਵੀ ਦੱਸ ਦਿੰਦੇ ਹਾਂ ਜੀ। ਇਹ ਤੁਹਾਨੂੰ ਦਿੰਦਾ ਹੈ ਜੀ ਇੰਸ਼ੋਰੈਂਸ। ਜਦੋਂ ਤੱਕ ਤੁਹਾਡਾ ਮਾਲ, ਤੁਹਾਡਾ ਮਟੀਰੀਅਲ ਤੁਹਾਡੇ ਘਰੇ ਨਹੀਂ ਪਹੁੰਚ ਜਾਂਦਾ, ਉਦੋਂ ਤੱਕ ਸਾਰੀ ਰਿਸਪੌਂਸਿਬਿਲਿਟੀ ਹੁੰਦੀ ਹੈ ਜੀ Ajmera Fashion ਦੀ। ਤਾਂ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਆ ਜਾਓ, ਛੇਤੀ ਛੇਤੀ ਵਿਜ਼ਿਟ ਕਰੋ। ਆਨਲਾਈਨ ਤੇ ਵੀ ਤੁਸੀਂ ਲੈ ਸਕਦੇ ਹੋ, ਕੋਈ ਗੱਲ ਨਹੀਂ। ਜਿਹੜੀ ਆਪਣੇ ਘਰੇ ਜਿਹੜੀਆਂ ਲੇਡੀਜ਼ ਬੈਠੀਆਂ ਨੇ ਉਹ ਵੀ ਘਰ ਤੋਂ ਵੀ ਇਹ ਸਾਰਾ ਬਿਜ਼ਨਸ ਸ਼ੁਰੂ ਕਰ ਸਕਦੀ ਹੈ। ਉਹਦੇ 'ਚ ਵੀ ਕੋਈ ਤੁਹਾਨੂੰ ਸੋਚਣਾ ਨਹੀਂ ਹੈ ਜੀ ਕਿ ਆਪਾਂ ਕਿਵੇਂ 5-7 ਲੱਖ ਲਾਵਾਂਗੇ। ਨਾ ਜੀ ਨਾ, ਤੁਹਾਨੂੰ ਸਿਰਫ ਔਰ ਸਿਰਫ ਦੇਣਾ ਹੈ 25 ਤੋਂ 30 ਹਜ਼ਾਰ। ਹਾਂਜੀ ਬਿਲਕੁਲ, ਤੁਸੀਂ ਸਹੀ ਸੁਣ ਰਹੇ ਹੋ, 25 ਤੋਂ 30 ਹਜ਼ਾਰ ਰੁਪਇਆ ਲਾ ਕੇ ਵੀ ਤੁਸੀਂ ਘਰੇ ਬੈਠੇ ਇਹਨਾਂ ਦਾ ਬਿਜ਼ਨਸ ਕਰ ਸਕਦੇ ਹੋ। ਨਾ ਕੇਵਲ ਓਨਲੀ ਸੂਟਾਂ ਦਾ ਜੀ, ਤੁਸੀਂ ਸਾੜੀ ਵੀ ਦਾ ਬਿਜ਼ਨਸ ਕਰ ਸਕਦੇ ਹੋ, leggings, suit, kurti, kids wear, lehenga ਤੇ ਹੋਰ ਵੀ ਜਿਹੜੇ ਸਾੜੀ ਦੇ ਮਟੀਰੀਅਲ ਹੁੰਦੇ ਆ, ਜਿਵੇਂ ਕਿ ਪੇਟੀਕੋਟ, ਬਲਾਊਜ਼ ਆਪਾਂ ਕਹਿ ਦਿੰਦੇ ਆ ਜੀ। ਬਿਲਕੁਲ ਸਾਰੀਆਂ ਚੀਜ਼ਾਂ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਮਿਲ ਜਾਣਗੀਆਂ ਜੀ Ajmera Fashion, only on Ajmera Fashion, India the, Surat the largest manufacturing company. ਬਿਲਕੁਲ ਸਹੀ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਫੇਰ ਮਿਲਾਂਗੇ ਜੀ ਨੈਕਸਟ ਵੀਡੀਓ 'ਚ ਨੈਕਸਟ ਕਲੈਕਸ਼ਨ ਦੇ ਨਾਲ। ਬਿਲਕੁਲ ਜੀ, ਨਵੇਂ ਟ੍ਰੈਂਡਿੰਗ ਕਲੈਕਸ਼ਨ ਆਪਾਂ ਲੈ ਕੇ ਆਉਂਦੇ ਰਵਾਂਗੇ ਜੀ। ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਜੁੜੇ ਰਹੋ, ਨਾਲੇ ਵੀਡੀਓ ਨੂੰ ਕਰ ਲਓ ਜੀ ਲਾਈਕ, ਸ਼ੇਅਰ, ਸਬਸਕ੍ਰਾਈਬ। ਠੀਕ ਹੈ ਜੀ। ਹੁਣ ਇੱਕ ਗੱਲ ਹੋਰ ਦੱਸਾਂ ਜੀ, ਜੇ ਤੁਸੀਂ ਇੱਕ ਵਾਰੀ ਸੋਚ ਰਹੇ ਹੋ ਕਿ ਨਹੀਂ ਜੀ, ਹੁਣ ਆਪਾਂ ਨਹੀਂ ਕਰਨਾ ਚਾਹੁੰਦੇ, ਪਰ ਫਿਰ ਵੀ ਮੈਂ ਤੁਹਾਨੂੰ ਕਹੂੰਗੀ ਤੁਸੀਂ ਇੱਕ ਵਾਰ ਵਿਜ਼ਿਟ ਕਰੋ। ਜੇ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਆਪਣੇ ਆਪ ਆਈਡੀਆ ਲੱਗ ਜਾਣਾ ਜੀ। ਤੁਸੀਂ ਵਿਜ਼ਿਟ ਕਰਨ ਨਾਲ ਵੀ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗੂ। ਤਾਂ ਆਓ ਵਿਜ਼ਿਟ ਕਰੋ। ਚੈਨਲ ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਜੀ, ਉਦੋਂ ਤੱਕ ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ।